ਪਹਿਲਾਂ ਤੇ ਜੀ ਰਿਮਾਂਡ ਵਾਲੀ ਗੱਲ ਤੋਂ ਹੀ ਮੈਂ ਦੁਬਾਰਾ ਸ਼ੁਰੂ ਕਰਦੇ ਹਾਂ। ਰਿਮਾਂਡ ਵਾਲੀ ਗੱਲ ਵਿੱਚ ਰਹਿ ਗਈ ਸੀ ਕੱਲ੍ਹ ਆਪਣੇ ਕਰਦੇ ਕਰਦੇ। ਰਿਮਾਂਡ ਦਾ ਬੜਾ ਸੀ ਲੋਕਾਂ ਨੂੰ ਕਿ ਰਿਮਾਂਡ ਪਤਾ ਨਹੀਂ ਕਿਉਂ ਨਹੀਂ ਲੈ ਰਹੇ, ਰਿਮਾਂਡ ਪਤਾ ਨਹੀਂ ਕਿਉਂ ਨਹੀਂ ਲੈ ਰਹੇ। ਰਿਮਾਂਡ ਲੈ ਲਈ, ਡਿਮਾਂਡ ਫੇਰ ਵੀ ਵਧੀ ਹੋਈ ਹੈ, ਅਜੇ ਵੀ ਰੇਡਾਂ ਪੈ ਰਹੀਆਂ। ਤੇ ਪਟਿਆਲਾ ਦੇ ਵਿੱਚ ਕਹਿੰਦੇ ਵੀ ਇੱਕ ਸੀਗਾ ਕੋਈ ਪ੍ਰਾਪਰਟੀ ਡੀਲਰ, ਉਹਦੇ ਘਰ 'ਤੇ ਰੇਡ ਮਾਰੀ ਆ ਹੁਣ।
ਪਹਿਲੀ ਗੱਲ ਤੇ ਇਹ ਆ, ਅੱਛਾ, ਰਿਮਾਂਡ ਜਿਹੜਾ ਉਹ 5 ਦਿਨ ਦਾ ਸੀਗਾ ਤੇ 5 ਦਿਨ ਦਾ ਟੈਸਟ ਮੈਚ ਹੁੰਦਾ ਹੈ।
ਜੀ। ਹੂੰ।
ਇਹ ਹੁਣ ਪਤਾ ਨਹੀਂ ਵੀ ਟੁੱਕ ਟੁੱਕ ਹੋਈ ਆ ਉੱਥੇ ਕਿ ਠੁੱਕ ਠੁੱਕ ਹੋਈ ਆ, ਮੈਨੂੰ ਨਹੀਂ ਪਤਾ, ਕਿਉਂਕਿ ਰਿਮਾਂਡ ਰੂਮ ਦੀ ਕਹਾਣੀ ਰਿਮਾਂਡ ਤੇ ਜਾਣ ਵਾਲਾ ਤੇ ਰਿਮਾਂਡ ਤੇ ਲਿਜਾਣ ਵਾਲੇ ਜਾਣਦੇ ਆ।
ਹੂੰ। ਲੋਕ ਜੀ ਜੀ ਜੀ।
ਠੀਕ ਹੈ ਨਾ ਜੀ? ਉਹ ਹੁਣ ਟੈਸਟ ਮੈਚ ਬਰੋਬਰ ਰਹਿੰਦਾ, ਟਾਈ ਰਹਿੰਦਾ, ਕੌਣ ਜਿੱਤਦਾ ਕੌਣ ਹਾਰਦਾ। ਜਦੋਂ ਹੁਣ ਇਹ ਰਿਮਾਂਡ ਖਤਮ ਹੋਏਗਾ, ਉਸ ਤੋਂ ਬਾਅਦ ਜਿਹੜਾ ਰਿਮਾਂਡ ਪੇਪਰ ਪੇਸ਼ ਕੀਤਾ ਜਾਊਗਾ ਕਿ ਬਾਈ ਆ ਅਸੀਂ ਪੁੱਛਗਿੱਛ ਕੀਤੀ ਤੇ ਇਹਦਾ ਆ ਨਤੀਜਾ ਨਿਕਲਿਆ, ਫਿਰ ਉਸ ਤੋਂ ਬਾਅਦ ਪਤਾ ਲੱਗ ਜਾਊਗਾ।
ਜੀ। ਹੂੰ।
ਤੇ ਰਹੀ ਗੱਲ ਪਟਿਆਲੇ ਦੀ, ਅੱਛਾ, ਵਿਜੀਲੈਂਸ ਵਾਲੇ ਵੀ ਗਏ ਚਲੇ, ਕਹਿੰਦੇ ਸਾਨੂੰ ਪ੍ਰੋਡਕਸ਼ਨ ਵਾਰੰਟ ਦੇ ਦਿਓ।
ਹੂੰ।
ਕੋਰਟ ਨੇ ਆਖਿਆ ਕਿ ਭਾਈ ਇਹ ਕੀ ਆ, ਸੀਬੀਆਈ ਵਾਲੇ ਰਿਮਾਂਡ ਤੇ ਲੈ ਕੇ ਬੈਠੇ ਆ, ਤੁਸੀਂ ਵਿੱਚ ਐਵੇਂ ਹੀ।
ਹੂੰ।
ਆਖੇ ਤੂੰ ਕੌਣ ਦਾਸ ਨੂੰ ਖਾਮਖਾ ਕਹਿੰਦੇ ਨੇ।
ਜੀ।
ਉਹ ਕਹਿੰਦੇ ਵੀ ਉਹਨਾਂ ਨੇ ਮੁਕੱਦਮਾ ਬਣਾ ਰੱਖਿਆ, ਹਿਰਾਸਤ ਦੇ ਵਿੱਚ ਹੈਗਾ, ਉਸ ਤੋਂ ਬਾਅਦ ਵੇਖੀ ਜਾਊਗੀ ਜਿਹੜੀ ਹੋਊਗੀ। ਚਲੋ, ਵਿਜੀਲੈਂਸ ਦੀਆਂ ਉਮੀਦਾਂ ਨੂੰ ਝਟਕਾ ਲੱਗ ਗਿਆ, ਰਿਮਾਂਡ ਇੱਧਰੋਂ ਚੱਲ ਰਿਹਾ ਸੀਗਾ।
ਜੀ।
ਪਰ ਇਸੇ ਦਰਮਿਆਨ ਜਿੱਦਾਂ ਤੁਸੀਂ ਕਿਹਾ ਕਿ ਬਈ ਪਟਿਆਲੇ ਦੇ ਵਿੱਚ ਇੱਕ ਕਾਰੋਬਾਰੀ ਤੇ ਆ ਕੇ ਸੀਬੀਆਈ ਨੇ ਰੇਡ ਮਾਰੀ ਆ ਤੇ ਜੋੜਿਆ ਜਾ ਰਿਹਾ ਕਿ ਇਹ ਸਾਬਕਾ ਡੀਆਈਜੀ ਭੁੱਲਰ ਦੇ ਮਾਮਲੇ ਨਾਲ ਹੀ ਮਾਮਲਾ ਜੁੜਿਆ ਹੈ।
ਹੂੰ।
ਦੇਖੋ, ਹੁਣ ਕੋਈ ਆਫੀਸ਼ੀਅਲੀ ਤੇ ਗੱਲ ਆਵੇ ਸਾਹਮਣੇ ਤਾਂ ਫੇਰ ਤੇ ਆਪਾਂ ਵੇਖਾਂਗੇ ਕਿ ਹਾਂ, ਇਸੇ ਸੰਦਰਭ ਦੇ ਵਿੱਚ ਹੀ ਇਹ ਰੇਡ ਵੱਜੀ ਆ। ਪਰੰਤੂ ਇੱਕ ਗੱਲ ਬੜੀ ਦਿਲਚਸਪ ਤੇ ਰੌਚਕ ਹੋ ਜਾਂਦੀ ਆ ਸੁਖਮ ਸਾਹਿਬ, ਉਹ ਇਹ ਆ ਕਿ ਜਿਵੇਂ ਨਿਰਮਲ ਬਾਬਾ ਨਹੀਂ, ਉਹ ਕਹਿੰਦੇ ਬਾਰ-ਬਾਰ ਸਮੋਸਾ ਕਿਉਂ ਆ ਰਿਹਾ ਹੈ, ਉਹ ਮਤਲਬ ਕੋਈ ਆਪਦਾ ਕਾਰਨ ਦੱਸਦਾ, ਹਾਂ ਕਿਰਪਾ ਯਹੀਂ ਰੁਕੀ ਹੋਈ ਹੈ।
ਹੂੰ। ਹੂੰ।
ਇਹ ਵਾਰ-ਵਾਰ ਪਟਿਆਲਾ ਕਿਉਂ ਆ ਰਿਹਾ ਸਾਹਿਬ?
ਸਹੀ ਗੱਲ ਹੈ, ਇਹ ਬਹੁਤ ਪਹਿਲਾਂ ਤੋਂ ਸ਼ੁਰੂ ਹੋਇਆ ਹੈ।
ਇਹ ਪਟਿਆਲਾ ਕਿਉਂ ਆ ਰਿਹਾ ਵਾਰ-ਵਾਰ? ਕਿਉਂਕਿ
ਕਰਨਲ ਬਾਠ ਵੇਲੇ ਤੋਂ ਵਾਹਵਾ ਚਰਚਿਤ ਹੋ ਗਿਆ ਪਟਿਆਲਾ ਨਾ।
ਕਰਨਲ ਬਾਠ ਦਾ ਮਾਮਲਾ ਵੀ ਛੱਡ ਦਿਓ, ਉਹ ਇੱਕ ਵੱਖਰਾ ਵਿਸ਼ਾ ਹੈ।
ਜੀ।
ਪਰ ਤੁਸੀਂ ਦੇਖੋ ਕਿ ਜਿਹੜਾ ਸੱਟੇਬਾਜ਼ੀ ਵਾਲਾ ਕਾਂਡ ਹੋਇਆ ਸੀਗਾ ਸਾਹਿਬ, ਜਿਹਦੇ ਚ ਖੁਦ ਮਤਲਬ ਕਿ ਇਨਕਮ ਟੈਕਸ ਨੇ ਰੇਡ ਕੀਤੀ ਸੀ, ਜਿਹੜੀ 25 ਕਰੋੜ ਦੀ ਰਿਕਵਰੀ ਹੋਈ ਸੀ ਉਹ ਵੀ ਤੇ ਪਟਿਆਲੇ 'ਚ ਹੋਈ ਸੀਗੀ ਨਾ।
ਹਾਂ ਬਿਲਕੁਲ। ਜੀ। ਹੂੰ।
ਜਿਹੜੀ ਸਭ ਤੋਂ ਵੱਡੀ ਰਿਕਵਰੀ ਸੀਗੀ ਉਸ ਕੇਸ ਦੇ ਵਿੱਚ, ਉਹ ਰਿਕਵਰੀ ਚੰਡੀਗੜ੍ਹੋਂ ਨਹੀਂ ਸੀ ਹੋਈ। ਚੰਡੀਗੜ੍ਹ ਤੇ ਦੋ ਕੋਠੀਆਂ ਸੀ,
ਜੀ।
ਚੰਡੀਗੜ੍ਹ ਦੀ ਜਗ੍ਹਾ ਤੇ ਪਟਿਆਲੇ ਤੋਂ ਰਿਕਵਰੀ ਹੋਈ ਹੈ ਜੀ ਕਰੋੜਾਂ ਦੀ।
ਹੂੰ।
ਹੁਣ ਪਟਿਆਲੇ ਵਾਲੇ ਜਿਹੜੇ ਮੁੱਖ ਪੁਲਿਸ ਅਫਸਰ ਨੇ, ਉਹਨਾਂ ਤੇ ਅਕਾਲੀ ਦਲ ਸਿੱਧਮ ਸਿੱਧਾ ਕਈ ਵਾਰ ਹਮਲਾਵਰ ਹੋਇਆ।
ਜੀ।
ਕਿ ਬਈ ਇਹ ਜਿਹੜੇ ਪੁਲਿਸ ਕਪਤਾਨ ਨੇ, ਇਹ ਤੇ ਬਿਲਕੁਲ ਭਾਈ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਚੱਲਦੇ ਨੇ, ਮਿਲ ਕੇ ਚੱਲਦੇ।
ਹੂੰ
ਸਾਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਦਾ, ਇਹ ਸਿਆਸਤ ਦੇ ਵਿੱਚ ਚੱਲਦਾ ਸਾਰਾ ਕੁਝ।
ਹੂੰ
ਪਰ ਇਹ ਬੜਾ ਰੌਚਕ ਕਿੱਸਾ ਬਣ ਜਾਂਦਾ ਹੈ ਨਾ ਕਿ ਜੇ ਸੱਟੇਬਾਜ਼ੀ ਕਾਂਡ ਜਿਹਦੇ ਵਿੱਚ ਕਈ ਆਈਪੀਐਸ ਅਫਸਰ ਹੋਣ ਦਾ ਕਥਿਤ ਦਾਅਵਾ ਕੀਤਾ ਗਿਆ, ਮੀਡੀਆ ਰਿਪੋਰਟਸ ਆਈਆਂ, ਚਰਚਾਵਾਂ ਆਈਆਂ, ਸਾਰਾ ਕੁਝ ਹੋਇਆ, ਉਹਦੇ ਤਾਰ ਵੀ ਪਟਿਆਲੇ ਨਾਲ।
ਜੀ। ਹੂੰ
ਹੁਣ ਹਾਂ ਜੇ ਭੁੱਲਰ ਵਾਲਾ ਮਾਮਲਾ ਹੈ, ਇਹਦੇ ਤਾਰ ਵੀ ਪਟਿਆਲੇ ਨਾਲ।
ਪਟਿਆਲੇ ਨਾਲ ਜੀ।
ਤੇ ਇਹ ਜੇ ਮਾਮਲਾ ਇੱਥੋਂ ਤੱਕ ਪਹੁੰਚਿਆ ਹੈ ਨਾ, ਤੇ ਫਿਰ ਤੁਸੀਂ ਵੇਖਿਓ ਕਿ ਇਹ ਮਾਮਲਾ ਰੁਕਣਾ ਨਹੀਂ ਹੈ, ਇਹ ਮਾਮਲਾ ਰੁਕਣਾ ਨਹੀਂ। ਜੇ ਸੀਬੀਆਈ ਅੱਗੇ ਵਧਾਉਣ ਲੱਗ ਪਈ ਜੇ ਤੇ ਇਸੇ ਚੀਜ਼ ਨਾਲ ਜੁੜਿਆ ਹੀ ਇਹ ਪ੍ਰਕਰਨ ਆ ਭੁੱਲਰ ਵਾਲੇ ਨਾਲ, ਤਾਂ ਤੁਸੀਂ ਸਮਝ ਲਓ ਕਿ ਇਹਦੇ ਚ ਵੀ ਜਿਹੜੀ ਹੈਗੀ ਆ ਨਾ ਸੀਬੀਆਈ, ਇਹਨੇ ਕਈ ਵਲੇਟ ਦੇਣੇ ਆ
ਹੂੰ ਜੀ। ਉਹ ਜਦੋਂ ਖੋਲਣ ਲੱਗਦੇ ਆ ਫਿਰ ਉਹ ਕਈ ਪਰਤਾਂ ਖੋਲ ਲੈਂਦੇ
ਉਹਦੇ 'ਚ। ਤੇ ਫਿਰ ਹਾਂਜੀ ਕਾਰੋਬਾਰੀ ਆ ਗਏ ਉਹਦੇ 'ਚ, ਠੇਕੇਦਾਰ ਆ ਜਾਣਗੇ ਉਹਦੇ 'ਚ, ਮੰਡੀ ਗੋਬਿੰਦਗੜ੍ਹ ਵਾਲੇ ਵੀ ਆ ਜਾਣਗੇ ਉਹਦੇ 'ਚ, ਰਸੂਖਦਾਰ ਵੀ ਆ ਜਾਣਗੇ। ਤਾਂ ਇਹਦਾ ਮਤਲਬ ਇਹ ਹੈ ਕਿ ਜੇ ਰਿਮਾਂਡ ਦੇ ਦਰਮਿਆਨ ਇਹਨਾਂ ਨੂੰ ਕੋਈ ਇਨਪੁਟ ਜਾਂ ਕੋਈ ਸਬੂਤ ਪ੍ਰਾਪਤ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਪਟਿਆਲੇ 'ਚ ਇਸੇ ਕੇਸ 'ਚ ਰੇਡ ਕੀਤੀ ਆ, ਤਾਂ ਇਹਦਾ ਮਤਲਬ ਹੈ ਕਿ ਹੁਣ ਕਹਾਣੀ ਜਿਹੜੀ ਹੈ ਨਾ ਉਹ ਚਾਰ ਦੀਵਾਰੀਆਂ ਤੋਂ ਨਿਕਲ ਕੇ ਅਗਾਂਹ ਵਧੇਗੀ।
ਜੀ।
ਤੇ ਜੇ ਕ੍ਰਿਸ਼ਾਨੂ ਬਣ ਗਿਆ ਸਰਕਾਰੀ ਕੋਈ ਜੌਬ ਤੇ ਨਹੀਂ ਲੱਗਾ, ਉਹ ਸਰਕਾਰੀ ਗਵਾਹ ਬਣ ਗਿਆ, ਉਹ ਸਰਕਾਰੀ ਗਵਾਹ ਕਈਆਂ ਦੀ ਹਵਾ ਜਿਹੜੀ ਹੈ ਨਾ ਉਹ ਬਾਈ ਢਿੱਲੀ ਕਰਦਾ ਹੈਗਾ ਜੀ।
ਜੀ, ਗਵਾਹ ਗਵਾਹ ਚਲੋ ਜੀ, ਖਰਾਬ ਹੋ ਜਾਣੀ ਹੈ ਫਿਰ ਜੀ।